ਅਸੀਂ ਫਿਰੋਜ਼ਪੁਰ ਦਾ ਵੀ ਦੌਰਾ ਕੀਤਾ, ਅਸੀਂ ਫਾਜ਼ਿਲਕਾ ਦਾ ਵੀ ਦੌਰਾ ਕੀਤਾ, ਅਬੋਹਰ ਦਾ ਵੀ ਕੀਤਾ, ਜਲਾਲਾਬਾਦ ਦਾ ਵੀ ਕੀਤਾ, ਜਿੱਥੇ ਕਾਫੀ ਪਾਣੀ ਆਇਆ ਹੋਇਆ, ਔਰ ਉਹਨਾਂ ਦੀ ਤਿਲ ਫੁੱਲ ਭੇਟਾ ਮਦਦ ਕਰਨ ਦੀ ਕੋਸ਼ਿਸ਼ ਕੀਤੀ ਸਾਰੇ ਸਾਡੇ ਕਾਂਗਰਸ ਦੇ ਆਗੂ ਸਾਹਿਬਾਨਾਂ ਨੇ, ਪਿੰਡਾਂ ਚੋਂ ਵੀ ਆਮ ਲੋਕਾਂ ਨੇ। ਵੈਸੇ ਤਾਂ Punjab ਦੇ ਵਿੱਚ ਬਹੁਤ ਜਾਂਬਾਜ਼ ਲੋਕ ਹੈ, ਉਹ ਹਰ ਔਖੀ ਘੜੀ ਦੇ ਵਿੱਚ ਪੰਜਾਬੀਆਂ ਦਾ ਸਾਥ ਦਿੰਦੇ। ਪਰ ਅੱਜ ਫਿਰ ਅਸੀਂ ਗੰਭੀਰਤਾ ਨਾਲ ਇੱਕ ਮੀਟਿੰਗ ਕਰਦੇ ਹੋਏ, ਮੈਂ Punjab ਦੇ ਹੋਰ ਥਾਵਾਂ ਤੇ ਵੀ ਜਾਣਾ ਹੈ, ਹੁਸ਼ਿਆਰਪੁਰ ਵੀ ਜਾਣਾ ਹੈ, ਨਾਲ ਹੀ ਨਾਲ ਮੈਂ ਅੰਮ੍ਰਿਤਸਰ ਸਾਹਿਬ ਵਿਖੇ ਜਾਣਾ ਹੈ, ਤਰਨਤਾਰਨ ਵੀ ਜਾਣਾ ਹੈ, ਜਾ ਕੇ ਵੀ ਆਏ ਹਾਂ ਪਹਿਲਾਂ। ਤੇ ਸਾਰੇ ਸਾਥੀਆਂ ਨੇ ਕਿਹਾ ਕਿ ਆਪਾਂ ਜੋ ਤੁਸੀਂ ਹੁਕਮ ਲਾਇਆ ਸੀ ਕਿ ਕਿਸੇ ਕੋਈ ਇੱਕ ਤਨਖਾਹ ਦੇਵੇ, ਕੋਈ ਦੋ ਤਨਖਾਹ ਦੇਵੇ, ਕੋਈ ਤਿਲ ਫੁੱਲ ਭੇਟਾ ਸੇਵਾ ਕਰੇ ਆਪਣੀ ਵੱਲੋਂ, ਤਾਂ ਜੋ ਅਸੀਂ ਲੋਕਾਂ ਨੂੰ ਰਾਹਤ ਦਾ ਸਮਾਨ ਉਹਨਾਂ ਦੀ ਜ਼ਰੂਰਤ ਦੇ ਮੁਤਾਬਕ ਜੋ ਉਹਨਾਂ ਨੂੰ ਚਾਹੀਦਾ ਹੈ ਉਹਦੇ ਮੁਤਾਬਕ ਅਸੀਂ ਭੇਜ ਸਕੀਏ ਆਉਣ ਵਾਲੇ ਦਿਨਾਂ 'ਚ, ਕਿਉਂਕਿ ਇਹ ਕਈ ਦਿਨ ਕੰਮ ਚੱਲਦਾ। ਸੋ ਫਿਰ ਅੱਜ ਅਸੀਂ ਇਕੱਠੇ ਹੋਏ, ਸਾਰਿਆਂ ਨੇ ਸਰਬਸੰਮਤੀ ਦੇ ਨਾਲ ਪੰਜ ਮੈਂਬਰੀ ਜਿਹੜੀ ਕਮੇਟੀ ਦਾ ਗਠਨ ਕੀਤਾ, ਜਿਹਦੇ ਵਿੱਚ ਕੁਲਬੀਰ ਸਿੰਘ ਜੀਰਾ, ਆਸ਼ੂ ਬਾਂਗੜ, ਦਵਿੰਦਰ ਘੁਬਾਇਆ ਜੀ, ਸ਼ੁਭਦੀਪ ਬਿੱਟੂ ਜੀ, ਨਰਿੰਦਰ ਕੌਣੀ ਜੀ, ਜਿਹੜੇ ਇਹ ਤਾਲਮੇਲ ਰੱਖਣਗੇ ਸਾਰੇ ਹਲਕਿਆਂ ਦੇ ਲੋਕਾਂ ਨਾਲ। WhatsApp ਸਾਰੇ ਜਾਣਿਆਂ ਦਾ, ਅਸੀਂ ਜਿਹੜੇ 25-30 ਜਾਣੇ ਇਕੱਠੇ ਹੋਏ ਆ, ਉਹਨਾਂ ਦਾ WhatsApp ਇੱਕ ਗਰੁੱਪ ਕ੍ਰੀਏਟ ਕਰ ਦਿੱਤਾ ਗਿਆ। ਇਹਨਾਂ ਪੰਜ ਮੈਂਬਰੀ ਕਮੇਟੀ ਨੂੰ ਅਬੋਹਰ, ਬੱਲੂਆਣਾ, ਫਾਜ਼ਿਲਕਾ, ਜਲਾਲਾਬਾਦ ਤੇ ਗੁਰੂ ਹਰਸਹਾਏ ਤੇ ਫਿਰੋਜ਼ਪੁਰ ਜਾਂ ਜੀਰਾ, ਕੋਈ ਵੀ ਰਿਕੁਆਇਰਮੈਂਟ ਆਊਗੀ ਕਿਸੇ ਚੀਜ਼ ਵਸਤੂ ਦੀ, ਉਹ ਸਾਡੀ ਇਹ ਪੰਜ ਮੈਂਬਰੀ ਕਮੇਟੀ ਉਹਦੀ ਖਰੀਦ ਕਰਕੇ ਉੱਥੇ ਪਹੁੰਚਾਉਣ ਦੀ ਉਪਰਾਲਾ ਕਰਾਂਗੇ ਕਿ ਭਾਈ ਜੋ ਜ਼ਰੂਰਤ ਸੀ ਉਹ ਅਸੀਂ ਲੈ ਕੇ ਦਿੱਤਾ। ਕਈ ਵਾਰੀ ਜ਼ਰੂਰਤ ਨਹੀਂ ਹੁੰਦੀ, ਰਾਸ਼ਨ ਬਹੁਤ ਸਾਰਾ ਦੇ ਦਿੰਦੇ ਆ, ਰਾਸ਼ਨ ਦੀ ਜ਼ਰੂਰਤ ਨਹੀਂ, ਮੱਛਰਦਾਨੀ ਦੀ ਜ਼ਰੂਰਤ ਹੈ, ਮੱਛਰਦਾਨੀ ਦੀ ਜ਼ਰੂਰਤ ਨਹੀਂ, ਤੇਲ ਦੀ ਜ਼ਰੂਰਤ ਹੈ, ਕਿਸੇ ਹੋਰ ਪੰਪ ਦੀ ਜ਼ਰੂਰਤ ਹੈ, ਪਾਈਪ ਦੀ ਜ਼ਰੂਰਤ ਹੈ, ਚਾਰੇ ਦੀ ਜ਼ਰੂਰਤ ਹੈ। ਉਹ ਇਹ ਪਰਚੇਜ਼ ਜਿਹੜੇ ਹੈਗੇ ਆ, ਕਮੇਟੀ ਜਿਹੜੀ ਹੈ, ਇਹ ਕਮੇਟੀ ਉੱਥੋਂ ਤੱਕ ਇਹ ਹਰ ਚੀਜ਼ ਨੂੰ ਮੁਹੱਈਆ ਕਰਾਊਗੀ ਤੇ ਸਾਡੇ ਜਿਹੜੇ ਅੱਗੇ ਸਾਥੀ ਉੱਥੋਂ ਦੇ ਲੋਕਲ ਲੀਡਰ ਸਾਹਿਬਾਨ ਨੇ, ਉਹ ਉੱਥੇ ਪਹੁੰਚਾਉਣਗੇ। ਇਹਦੇ ਨਾਲ ਹੀ ਨਾਲ ਅਸੀਂ ਇੱਕ ਹੈਲਪਲਾਈਨ ਜਿਹੜੇ ਨੰਬਰ ਹੈ ਉਹ ਤੁਹਾਨੂੰ ਦੱਸਣਾ ਚਾਹੁੰਦੇ ਹਾਂ। ਚਾਰ ਸਾਥੀਆਂ ਦੀ ਅਸੀਂ ਡਿਊਟੀ ਲਾਈ ਹੈ, ਜਿਹੜੇ ਉੱਥੇ ਆਲਰੇਡੀ ਕੋਆਰਡੀਨੇਟਰ ਵੀ ਹੈ ਸਾਡੇ, ਜਿਨ੍ਹਾਂ ਨੂੰ ਕੋਈ ਵੀ ਰੈਂਡਮ ਇਹਨਾਂ ਹਲਕਿਆਂ ਦਾ ਬੰਦਾ ਕਾਲ ਕਰ ਸਕਦਾ ਵੀ ਸਾਡੇ ਪਿੰਡ ਦੇ ਵਿੱਚ ਆਹ ਦਿੱਕਤ ਹੈ ਤੇ ਇੱਥੇ ਆਹ ਚੀਜ਼ ਮੁਹੱਈਆ ਕਰਾਈ ਜਾਵੇ। ਉਹ ਫਿਰ ਉਹਨੂੰ ਇਤਲਾਹ ਦੇਣਗੇ ਸਾਡੇ ਉੱਥੋਂ ਦੇ ਲੋਕਲ ਲੀਡਰ ਸਾਹਿਬਾਨਾਂ ਨੂੰ, ਉੱਥੇ ਜਾ ਕੇ ਉਹਨਾਂ ਤੋਂ ਪੁੱਛ ਪੜਤਾਲ ਕਰਕੇ ਉਹ ਰਿਕੁਆਇਰਮੈਂਟ ਵੀ ਪੂਰਾ ਕਰਨਗੇ। ਉਹਦੇ ਚ ਦੀਪਕ ਗਰਗ ਨੇ ਸਾਡੇ ਵਾਈਸ ਪ੍ਰਧਾਨ, ਜਿਨ੍ਹਾਂ ਦਾ ਨੰਬਰ ਹੈ 92252 00001, 92252 00001। ਭੀਨਾ ਬਰਾੜ ਨੇ ਸਾਡੇ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਨੇ, ਇਹਨਾਂ ਦਾ ਨੰਬਰ ਹੈ 98146 95040। ਜਿਵੇਂ ਦੀਪਕ ਜੀ ਅਬੋਹਰ ਦੇਖਦੇ ਆ, ਉਹਨਾਂ ਨੂੰ ਅਬੋਹਰ ਵਾਸਤੇ ਜਿਹਨੇ ਫੋਨ ਕਰਨਾ ਉਹ ਦੀਪਕ ਜੀ ਨੂੰ ਕਰਨ। ਭੀਨਾ ਬਰਾੜ ਨੇ ਇਹ ਦੇਖ ਰਹੇ ਆ ਆ ਏਰੀਆ ਫਾਜ਼ਿਲਕਾ ਦਾ, ਜਲਾਲਾਬਾਦ ਜਾਂ ਫਾਜ਼ਿਲਕਾ। ਧਣੀ ਵਿਰਕ ਸਾਹਿਬ ਨੇ, ਉਹਨਾਂ ਦਾ ਨੰਬਰ ਹੈ 96137 96137 00005। ਇਹ ਵੇਖਣਗੇ ਫਿਰੋਜ਼ਪੁਰ ਦਾ ਏਰੀਆ ਤੇ ਜੀਰਾ ਦਾ ਏਰੀਆ। ਇਹਨਾਂ ਨੂੰ ਫਿਰੋਜ਼ਪੁਰ ਵਾਲੇ ਤੇ ਜੀਰੇ ਵਾਲੇ ਸੰਪਰਕ ਕਰ ਸਕਦੇ ਆ। ਰਣਜੀਤ ਸਿੰਘ ਨੇ ਸਾਡੇ ਭੋਲੂ ਵਾਲੇ ਤੋਂ, ਉਹਨਾਂ ਦਾ ਨੰਬਰ ਹੈ ਪ੍ਰਧਾਨ ਜੀ ਦਾ 98761 00196। ਇਹ ਜਲਾਲਾਬਾਦ ਦਾ ਤੇ ਨਾਲ ਗੁਰੂ ਹਰਸਹਾਏ ਦਾ। ਇਹ ਏਰੀਏ ਚੋਂ ਜਿਨ੍ਹਾਂ ਨੂੰ ਇਹਨਾਂ ਇਹਨਾਂ ਲੋਕਾਂ ਨੂੰ ਲੋਕ ਫੋਨ ਕਰਨਗੇ, ਇਹ ਸਾਡੇ ਸਮਝ ਲਓ ਕਿ ਕੰਟਰੋਲ ਰੂਮ ਨੰਬਰ ਹੈਗੇ ਨੇ, ਇਹ ਸਾਥੀ ਚੱਲਦੇ ਫਿਰਦਾ ਕੰਟਰੋਲ। ਤੇ ਨਾਲ ਹੀ ਨਾਲ ਅੱਜ ਸਾਰੇ ਸਾਥੀਆਂ ਨੇ ਮਿਲ ਕੇ ਆਪਣੀ ਸ਼ਰਧਾ ਦੇ ਮੁਤਾਬਕ, ਆਪਣੀ ਜੇਬ ਦੇ ਮੁਤਾਬਕ 40 ਲੱਖ ਰੁਪਇਆ ਅੱਜ ਅਸੀਂ ਇਹਨਾਂ ਸੱਜਣਾ ਨੇ ਇਕੱਠਾ ਕੀਤਾ ਹੈ, ਜਿਹੜਾ ਕੇਵਲ ਤੇ ਕੇਵਲ ਫਿਰੋਜ਼ਪੁਰ ਜ਼ਿਲ੍ਹਾ ਜਿਹੜਾ ਪੁਰਾਣਾ ਸੀਗਾ, ਫਾਜ਼ਿਲਕਾ ਫਿਰੋਜ਼ਪੁਰ, ਇਹਦੇ ਵਿੱਚ ਇਸ 40 ਲੱਖ ਰੁਪਏ ਦੇ ਨਾਲ ਅਸੀਂ ਸੇਵਾ ਨਿਭਾਵਾਂਗੇ। ਇਹਦੇ ਤੋਂ ਵੱਖਰੀ ਵੀ ਅਸੀਂ ਜੋ ਸੇਵਾ ਹੋਈ ਹੈ ਤਾਂ ਆਪਦੀ ਜੇਬ ਚੋਂ ਖਰਚ ਕੀਤੀ ਹੈ, ਕਿਉਂਕਿ ਅੱਜ ਕੱਲ ਪਹਿਲਾਂ ਆਪ ਆਪਣੀ ਜੇਬ ਚੋਂ ਖਰਚ ਕਰਨਾ ਚਾਹੀਦਾ, ਫਿਰ ਲੋਕਾਂ ਤੋਂ ਕਿਸੇ ਸਾਥੀ ਸੱਜਣ ਤੋਂ ਡਿਮਾਂਡ ਕਰਨੀ ਚਾਹੀਦੀ ਹੈ। ਸੋ 40 ਲੱਖ ਰੁਪਏ ਦੇ ਨਾਲ ਅਸੀਂ ਕੋਸ਼ਿਸ਼ ਕਰਾਂਗੇ ਕਿ ਜਿੰਨੀ ਜ਼ਰੂਰਤ ਹੋਈ ਅਸੀਂ ਉੱਥੇ ਚੀਜ਼ਾਂ ਪਹੁੰਚਾਈਏ, ਕਿਉਂਕਿ ਸਾਰਿਆਂ ਦੀ ਸੇਵਾ ਦੇ ਨਾਲ ਹੌਲੀ ਹੌਲੀ ਜਿਹੜਾ ਇੱਕ ਕਾਰਜ ਹੈ ਇਹਨੂੰ ਅਸੀਂ ਸਫਲ ਕਰ ਲਾਂਗੇ। ਸੋ ਅੱਜ ਦੀ ਮੀਟਿੰਗ ਇਸ ਕਰਕੇ ਬੁਲਾਈ ਗਈ ਸੀ ਔਰ ਮੈਂ ਤਮਾਮ ਸਾਥੀਆਂ ਦਾ, ਉਹਨਾਂ ਸੱਜਣਾ ਦਾ, ਜਿਨ੍ਹਾਂ ਸਾਰਿਆਂ ਨੇ ਆਪਦੀ ਸ਼ਰਧਾ ਦੇ ਮੁਤਾਬਕ ਇਹ 'ਚ ਸੇਵਾ ਪਾਈ ਹੈ, ਸੋ ਮੈਂ ਉਹਨਾਂ ਦਾ ਬਹੁਤ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ ਹਾਂ। ਔਰ ਆਉਣ ਵਾਲੇ ਦਿਨਾਂ 'ਚ ਅਸੀਂ ਹਰ ਥਾਂ ਤੇ ਉੱਥੇ ਇੱਕ ਸ਼ਾਮਿਆਨਾ ਲਾ ਕੇ ਕੰਟਰੋਲ ਰੂਮ ਵੀ ਬਣਾਵਾਂਗੇ ਉੱਥੇ ਲੋਕਲ ਵੀ ਇਹਨਾਂ ਸ਼ਹਿਰਾਂ ਦੇ ਵਿੱਚ, ਤਾਂ ਜੋ ਕਿਸੇ ਨੂੰ ਦਿੱਕਤ ਹੈ ਤਾਂ ਉੱਥੇ ਸਾਡੇ ਇਹਨਾਂ ਕੰਟਰੋਲ ਰੂਮਸ ਤੇ ਉਹ ਵਿਅਕਤੀ ਆਪਣਾ ਸੁਨੇਹਾ ਪਹੁੰਚਾ ਦੇਣ ਤੇ ਫਿਰ ਅਸੀਂ ਉਹਨਾਂ ਕੋਲੇ ਜਿਹੜੀ ਬਣਦੀ ਚੀਜ਼ ਆ ਉਹ ਮੁਹੱਈਆ ਕਰਾਵਾਂਗੇ। ਸੋ ਅੱਜ ਦੀ ਬੇਸਿਕਲੀ ਇਹੀ ਮੀਟਿੰਗ ਅਸੀਂ ਰੱਖੀ ਸੀ। ਇਸੇ ਤਰ੍ਹਾਂ ਹੀ ਅਸੀਂ ਪੂਰੇ Punjab ਭਰ ਦੇ ਵਿੱਚ ਇਹ ਜਿੱਥੇ ਜਿੱਥੇ ਹੜ੍ਹ ਆਇਆ, ਉਹ ਜ਼ਿਲ੍ਹੇ ਦੇ ਮੁਤਾਬਕ ਕਮੇਟੀਆਂ ਬਣਾ ਕੇ ਤੇ ਰਾਹਤ ਸਮੱਗਰੀ ਲੈ ਕੇ ਭੇਜਾਂਗੇ।